ਆ ਵੇਖ ਧੀਏ, ਮੈਂ ਕੀ ਲੈ ਕੇ ਆਈ ਆ ਤੇਰੇ ਵਾਸਤੇ। ਮੰਮੀ ਜੀ ਤੁਸੀਂ? ਮੰਮੀ ਜੀ ਕੀ ਲੈ ਕੇ ਆਏ ਹੋ? ਮੈਂ ਨਾ ਆ ਜਿਊਲਰੀ ਲੈ ਕੇ ਆਈ ਤੇਰੇ ਵਾਸਤੇ। ਵੇਖ ਤਾਂ ਸੋਹਣੀ ਆ ਮੇਰੀ ਪਸੰਦ। ਪਸੰਦ ਆ ਕਿ ਨਹੀਂ ਤੈਨੂੰ? ਵਾਓ, ਸੋਹਣੇ ਆ ਨਾ? ਮੰਮੀ ਜੀ ਆਹ ਤੇ ਬਹੁਤ ਸੋਹਣਾ ਏ। ਮੰਮੀ ਜੀ ਮੇਰੇ ਲਈ ਵੀ ਲੈ ਆਉਂਦੇ, ਮੈਂ ਵੀ ਪਾ ਲੈਂਦੀ। ਨਾ ਤੂੰ ਕੀ ਕਰਨਾ ਪਾ ਕੇ? ਤੇਰੇ ਲਈ ਕੀ ਲੈ ਕੇ ਆਉਂਦੀ? ਪਾ ਕੇ ਤਾਂ ਤੂੰ ਫੇਰ ਉਦਾਂ ਦੀ ਉਦਾਂ ਹੀ ਰਹਿਣਾ ਆ। ਪਾਉਣ ਲਈ ਸ਼ਕਲ ਸੂਰਤ ਵੀ ਚੰਗੀ ਹੋਣੀ ਚਾਹੀਦੀ ਆ, ਇਹਦੇ ਵਰਗੀ। ਰਹਿਣਾ ਤੇ ਤੂੰ ਉਹੀ ਆ, ਕਾਲੀ ਕਲੂਟੀ। ਹਾਂਜੀ ਹਾਂਜੀ ਭਾਜੀ, ਹਾਂਜੀ। ਉਹ ਤੁਸੀਂ ਫਿਕਰ ਨਾ ਕਰੋ, ਅਸੀਂ ਟਾਈਮ ਨਾਲ ਪਹੁੰਚ ਜਾਵਾਂਗੇ। ਹਾਂਜੀ ਹਾਂਜੀ, ਠੀਕ ਆ। ਧੀਏ ਤੂੰ ਨਾ ਸ਼ਾਮੀ ਸੱਤ ਵਜੇ ਤੱਕ ਨਾ ਤਿਆਰ ਹੋ ਜਾਵੀਂ, ਆਪਾਂ ਨਾ ਪਾਰਟੀ ਤੇ ਚੱਲਣਾ ਏ। ਠੀਕ ਆ ਮੰਮੀ ਜੀ। ਤੇ ਨਾਲੇ ਹਾਂ, ਉਹ ਜਿਹੜਾ ਮੈਂ ਤੈਨੂੰ ਗ੍ਰੀਨ ਸੂਟ ਲੈ ਕੇ ਦਿੱਤਾ ਸੀ ਨਾ, ਉਹੀ ਪਾਵੀਂ, ਉਹ ਨਾ ਤੇਰੇ ਤੇ ਬਾਹਲਾ ਜੱਚਦਾ ਏ। ਓਕੇ ਮੰਮੀ ਜੀ, ਜਿੱਦਾਂ ਤੁਸੀਂ ਕਹੋ। ਹਾਏ ਨੀ ਮੇਰੀ ਪਰੀਆਂ ਵਰਗੀ ਨੂੰਹ। ਉਹ ਸੱਚ ਮੰਮੀ ਜੀ, ਮੈਂ ਭਾਬੀ ਜੀ ਨੂੰ ਵੀ ਕਹਿ ਦਿਆਂ, ਉਹ ਵੀ ਤਿਆਰ ਹੋ ਜਾਣਗੇ ਪਾਰਟੀ ਵਾਸਤੇ। ਨਾ ਨਾ, ਉਹਨੂੰ ਕਾਹਦੇ ਲਈ ਕਹਿਣਾ ਆ, ਰਹਿਣ ਦੇ ਤੂੰ, ਚੁੱਪ ਰਹਿ। ਉਹਨੂੰ ਨੀ ਅਸੀਂ ਨਾਲ ਲੈ ਕੇ ਜਾਣਾ, ਲੋਕੀ ਕੀ ਕਹਿਣਗੇ, ਇੱਕ ਨੂੰਹ ਤਾਂ ਪਰੀਆਂ ਵਰਗੀ ਆ ਤੇ ਦੂਜੀ ਕਾਲੀ ਕਲੂਟੀ, ਕਿਸੇ ਕੰਮ ਦੀ ਨਹੀਂ। ਇੰਨਾ ਟਾਈਮ ਹੋ ਗਿਆ, ਹਜੇ ਤੱਕ ਚਾਹ ਲੈ ਕੇ ਨਹੀਂ ਆਈ। ਪਤਾ ਵੀ ਆ ਮੈਂ ਨਾ ਦਵਾਈ ਖਾਣੀ ਹੁੰਦੀ ਆ, ਹਜੇ ਤੱਕ ਨਹੀਂ ਵੜੀ।
ਆ ਲਓ ਮੰਮੀ ਜੀ ਚਾਹ।
ਨਾ ਤੂੰ ਕਿਉਂ ਲੈ ਕੇ ਆਇਆ ਚਾਹ? ਉਹ ਕਿੱਥੇ ਆ ਕਾਲੋ ਮਾਈ?
ਉਹਦੀ ਨਾ ਸਿਹਤ ਕਾਫੀ ਢਿੱਲੀ ਹੈਗੀ ਆ, ਉਹ ਠੀਕ ਨਹੀਂ ਆ ਤੇ ਉਹਨੇ ਦਵਾਈ ਖਾਧੀ ਆ ਤੇ ਉਹ ਰੈਸਟ ਕਰਨ ਡਈ ਆ। ਮੈਂ ਕਿਹਾ ਚਲੋ ਮੈਂ ਚਾਹ ਬਣਾ ਕੇ ਦੇ ਆਉਣਾ।
ਅੱਛਾ ਚੱਲ ਠੀਕ ਆ। ਹਾਏ ਰੱਬਾ, ਉਹ ਤੇ ਪੈ ਗਈ ਮੰਜੇ ਤੇ, ਤੇ ਹੁਣ ਘਰ ਦਾ ਕੰਮ ਕੌਣ ਕਰੂਗਾ? ਮੰਮੀ ਜੀ, ਭਾਬੀ ਜੀ ਕਿੱਥੇ ਨੇ? ਮੈਨੂੰ ਕਿਤੇ ਵੀ ਦਿਖਾਈ ਨਹੀਂ ਦਿੰਦੇ ਪਏ। ਮੈਂ ਕਿਚਨ 'ਚ ਵੀ ਹੁਣੇ ਵੇਖ ਕੇ ਆਈ ਆ, ਉੱਥੇ ਵੀ ਨਹੀਂ ਹੈਗੇ। ਕਿਤੇ ਗਏ ਆ ਕੀ? ਕਿਤੇ ਨਹੀਂ ਗਈ ਉਹ ਕੁੜੀਏ, ਉਹ ਬਿਮਾਰ ਪਈ ਕਮਰੇ ਦੇ ਵਿੱਚ। ਹੁਣ ਤਾਂ ਧੀਏ ਤੈਨੂੰ ਹੀ ਰੋਟੀ ਪਾਣੀ ਬਣਾਉਣਾ ਪੈਣਾ ਆ, ਵੇਖੀ ਕਰਨੀ ਕੰਮ। ਕੀ? ਹਾਏ ਰੱਬਾ, ਹੁਣ ਮੈਨੂੰ ਸਾਰਾ ਕੰਮ ਕਰਨਾ ਪੈਣਾ ਆ। ਕੀ ਕਰਾਂ ਮੈਂ, ਮੇਰੇ ਤਾਂ ਸਾਰੇ ਹੱਥ ਘਸ ਜਾਣੇ ਆ। ਨਾਲੇ ਮੈਂ ਵਿਹਲੀ ਥੋੜ੍ਹੀ ਇਹਨਾਂ ਦੇ ਕੰਮ ਕਰਨ ਵਾਸਤੇ, ਕੋਈ ਨਾ ਕੋਈ ਕੁਛ ਤਾਂ ਕੁਛ ਨਾ ਕੁਛ ਤਾਂ ਕਰਨਾ ਪੈਣਾ ਹੀ ਆ। ਮੈਂ ਆਪਣਾ ਆਪ ਥੋੜ੍ਹੀ ਖਰਾਬ ਕਰਨਾ ਇਹਨਾਂ ਦੇ ਵਾਸਤੇ। ਮੰਮੀ ਜੀ, ਮੈਂ ਚੱਲੀ ਆ ਪੇਕੇ। ਪੇਕੇ? ਏਦਾਂ ਅਚਾਨਕ ਤੂੰ ਪੇਕੇ ਕਿੱਦਾਂ ਜਾ ਰਹੀ ਆ? ਤੈਨੂੰ ਸਾਰਾ ਪਤਾ ਹੁੰਦਿਆਂ ਸੁੰਦਿਆਂ ਵੀ ਕਿ ਤੇਰੀ ਜਠਾਣੀ ਬਿਮਾਰ ਆ ਤੇ ਤੂੰ ਪੇਕੇ ਤੁਰ ਪਈ ਆ। ਕੰਮ ਕਿੰਨੇ ਕਰਨਾ ਘਰ ਦਾ? ਵੇਖੋ ਮੰਮੀ ਜੀ, ਮੇਰੇ ਕੋਲ ਨੀ ਪੱਕਦੀਆਂ ਤੁਹਾਡੇ ਸਾਰੇ ਟੱਬਰ ਦੀਆਂ ਰੋਟੀਆਂ। ਮੈਂ ਆਪਣੇ ਹੱਥ ਥੋੜ੍ਹੀ ਖਰਾਬ ਕਰਨੇ ਆ, ਮੈਂ ਆਪਣੀ ਸਕਿਨ ਥੋੜ੍ਹੀ ਖਰਾਬ ਕਰਨੀ ਆ ਰਸੋਈ 'ਚ ਵੜ ਵੜ ਕੇ। ਲੈ ਦੱਸ, ਇਹਨੂੰ ਦੋ ਦਿਨ ਕੰਮ ਕੀ ਕਰਨਾ ਪੈ ਗਿਆ, ਇਹਨੂੰ ਤਾਂ ਮੌਤ ਹੀ ਪੈ ਗਈ ਆ। ਤੇ ਇੱਕ ਉਹ ਵਿਚਾਰੀ ਸਾਰਾ ਦਿਨ ਕੰਮ ਲੱਗੀ ਰਹਿੰਦੀ ਆ, ਹਾਂਜੀ ਹਾਂਜੀ ਕਰਦੀ ਰਹਿੰਦੀ ਆ, ਕਦੀ ਵੀ ਵਿਚਾਰੀ ਨੇ ਸ਼ਿਕਾਇਤ ਨਹੀਂ ਕੀਤੀ ਕਿਸੇ ਗੱਲ ਦੀ। ਤੇ ਇਹਨੂੰ ਦੋ ਰੋਟੀਆਂ ਕੀ ਸੇਕਣੀਆਂ ਪੈ ਗਈਆਂ, ਇਹਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ ਆ। ਮੈਂ ਉਸ ਵਿਚਾਰੀ ਦੀ ਅੱਜ ਤੱਕ ਸੂਰਤ ਹੀ ਵੇਂਹਦੀ ਰਹੀ, ਕਦੇ ਉਹਦੀ ਸੀਰਤ ਵੱਲ ਮੈਂ ਧਿਆਨ ਹੀ ਨਹੀਂ ਦਿੱਤਾ। ਸੀਰਤ ਕਿੰਨੀ ਚੰਗੀ ਉਹਦੀ, ਸ਼ੀਸ਼ੇ ਵਰਗੀ, ਸਾਫ਼ ਤੇ ਪਵਿੱਤਰ। ਕਿੱਦਾਂ ਨੂੰਹ ਰਾਣੀਏ? ਮੰਮੀ ਜੀ ਤੁਸੀਂ?
ਪੁੱਤ, ਕਿੱਦਾਂ ਸਿਹਤ? ਫਰਕ ਆ ਹੁਣ ਥੋੜਾ ਬਹੁਤ ਤੈਨੂੰ? ਅੱਜ ਮੰਮੀ ਜੀ ਮੇਰੇ ਲਈ ਇੰਨਾ ਪਿਆਰ। ਹਾਂ ਧੀਏ, ਮੈਨੂੰ ਅੱਜ ਸਮਝ ਆਇਆ ਏ ਕਿ ਜੇ ਇਨਸਾਨ ਬਾਹਰੋਂ ਸੋਹਣਾ ਹੋਵੇ ਤੇ ਅੰਦਰੋਂ ਸੋਹਣਾ ਨਾ ਨਾ ਹੋਵੇ ਤੇ ਉਹਦਾ ਸੁਹੱਪਣ ਨਾ ਬੇਕਾਰ ਏ। ਮੈਨੂੰ ਮਾਫ ਕਰ ਦੀਂ ਧੀਏ।